ਆਪ ਪ੍ਰਾਰਥਨਾ ਕਰੋ, ਜਿਨ੍ਹਾਂ ਨੂੰ ਬਹੁਤ ਪਿਆਰ ਕਰਦੇ ਆ, ਆਪਣੇ ਭੈਣਾਂ ਭਰਾਵਾਂ ਦੇ ਲਈ, ਆਪਣੇ ਮਾਤਾ ਪਿਤਾ ਦੇ ਲਈ ਪਿਆਰ ਕਰੋ, ਪ੍ਰਾਰਥਨਾ ਕਰੋ ਉਹਨਾਂ ਲਈ, ਆਪਣੇ ਗੁਆਂਢੀਆਂ ਦੇ ਲਈ ਪ੍ਰਾਰਥਨਾ ਕਰੋ ਕਿ ਖੁਦਾ ਇਹਨਾਂ ਨੂੰ ਵੀ ਬਚਾਓ। ਆਓ ਅਸੀਂ ਦੇਖਦੇ ਹਾਂ ਪਹਿਲਾ ਥੈਸਲੋਨੀਕੀਆ ਦੀ ਕਿਤਾਬ, ਉਹਦਾ 5 ਨੰਬਰ ਅਧਿਆਏ, ਉਹਦੀ 17 ਤੋਂ 22 ਨੰਬਰ ਆਇਤ ਦੇ ਵਿੱਚ ਦੇਖਾਂਗੇ। ਕਹਿੰਦਾ ਸਦਾ ਆਨੰਦ ਰਹੋ, ਨਿਤ ਪ੍ਰਾਰਥਨਾ ਕਰੋ। ਕਿੰਨੀ ਵਾਰੀ ਪ੍ਰਾਰਥਨਾ ਕਰੋ? ਨਿਤ। ਹਫਤੇ 'ਚ ਇੱਕ ਵਾਰੀ ਨਹੀਂ, ਹਫਤੇ 'ਚ ਦੋ ਵਾਰੀ ਨਹੀਂ। ਜਦੋਂ ਅਸੀਂ ਪ੍ਰਾਰਥਨਾ ਦਾ ਮਨ ਬਣਾਉਂਦੇ ਨਾ ਸ਼ੁਰੂ ਕਰਨ ਨੂੰ, ਤਾਂ ਕਈ ਤਾਂ ਪਹਿਲੇ ਦਿਨ 6 ਘੰਟੇ ਵੀ ਪ੍ਰਾਰਥਨਾ ਕਰ ਲੈਂਦੇ ਆ, ਉਹ ਇੰਨੇ ਖੁਸ਼ ਹੁੰਦੇ ਆ ਕਿ ਮੈਂ 6 ਘੰਟੇ ਪ੍ਰਾਰਥਨਾ ਕੀਤੀ। ਤੁਹਾਨੂੰ ਇੱਕ ਗੱਲ ਦੱਸਾਂ, 6 ਘੰਟੇ ਪ੍ਰਾਰਥਨਾ ਕਰਨੀ ਕੋਈ ਔਖਾ ਕੰਮ ਨਹੀਂ ਆ, ਪਰ ਰੋਜ਼ 6 ਘੰਟੇ ਪ੍ਰਾਰਥਨਾ ਕਰਨੀ ਬਹੁਤ ਔਖਾ ਕੰਮ ਆ। ਇੱਕ ਦਿਨ ਤੁਸੀਂ 6 ਘੰਟੇ ਪ੍ਰਾਰਥਨਾ ਕਰ ਲਈ, ਮੁੜ ਕੇ 6 ਦਿਨ ਬੈਠੇ ਹੀ ਨਹੀਂ, ਕੀ ਹੋਇਆ? ਕੋਈ ਫਾਇਦਾ ਨਹੀਂ। ਸੋ ਬਹੁਤ ਲੋਕੀ ਇਦਾਂ ਹੀ ਕਰਦੇ ਆ, ਸ਼ੁਰੂ ਕਰ ਲੈਂਦੇ ਆ, ਕੰਟੀਨਿਊ ਨਹੀਂ ਰੱਖਦੇ। ਪ੍ਰਾਰਥਨਾ ਕਰਨੀ ਔਖੀ ਨਹੀਂ ਆ, ਪ੍ਰਾਰਥਨਾ ਨੂੰ ਨਿਰੰਤਰ ਲਾਗੂ ਰੱਖਣਾ ਔਖਾ ਆ। ਪਰ ਜੇ ਤੁਹਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਹੋ ਗਿਆ, ਤੁਹਾਨੂੰ ਇੱਕ ਵਾਰੀ ਪ੍ਰਾਰਥਨਾ ਕਰਨੀ ਆ ਗਈ, ਮੈਂ ਕਿਹਾ ਤੁਸੀਂ ਕੰਮ ਨਿਬੇੜ ਨਿਬੇੜ ਕੇ ਭੱਜਣਾ ਵੀ ਅਸੀਂ ਪ੍ਰਾਰਥਨਾ ਦੇ ਵਿੱਚ ਜਾ ਕੇ ਬਹਿ ਜਾਈਏ, ਕੋਈ ਜਣਾ ਮੈਨੂੰ ਡਿਸਟਰਬ ਨਾ ਕਰਿਓ। ਆਨੰਦ ਹੀ ਇੰਨਾ ਆਉਂਦਾ ਆ ਪ੍ਰਾਰਥਨਾ ਦੇ ਵਿੱਚ। ਪ੍ਰਾਰਥਨਾ ਇਹ ਨਹੀਂ ਆ ਕਿ ਤੁਸੀਂ ਅੱਖਾਂ ਬੰਦ ਕਰ ਲੀਆਂ, ਤੁਸੀਂ ਤਾੜੀ ਤੇ ਤਾੜੀ ਸਿੱਟੀ ਜਾਂਦੇ ਆ, ਤੁਸੀਂ ਘੁੰਮੀ ਜਾਂਦੇ ਆ, ਤੁਸੀਂ ਰੌਲਾ ਪਾਈ ਜਾਂਦੇ ਆ। ਨੋ ਨੋ ਨੋ, ਇਹ ਬਿਲਕੁਲ ਵੀ ਪ੍ਰਾਰਥਨਾ ਨਹੀਂ ਆ। ਇਹ ਤਾਂ ਅਸੀਂ ਕਿਸੇ ਨੂੰ ਦੇਖ ਕੇ ਸਿੱਖ ਲਿਆ, ਸਾਨੂੰ ਲੱਗਦਾ ਸ਼ਾਇਦ ਏਦਾਂ ਪ੍ਰਾਰਥਨਾ ਹੁੰਦੀ ਆ। ਨੋ, ਪ੍ਰਾਰਥਨਾ ਤਾਂ ਇੰਨੀ ਸ਼ਾਂਤੀ ਦੀ ਅਵਸਥਾ ਆ। ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਆ, ਅਗਰ ਤੁਸੀਂ ਮੇਰੇ ਨਾਲ ਗੱਲ ਕਰਨ ਆਏ ਆ, ਤੁਸੀਂ ਮੇਰੇ ਸਾਹਮਣੇ ਗਿੱਧਾ ਪਾਈ ਜਾਓਗੇ, ਤੁਸੀਂ ਮੇਰੇ ਸਾਹਮਣੇ ਨੱਚੀ ਜਾਓਗੇ, ਲੈ ਦੱਸੋ ਮੈਨੂੰ ਕਿੰਨਾ ਕੁ ਚੰਗਾ ਲੱਗੂਗਾ? ਸੋਚ ਕੇ ਦੇਖੋ। ਹਾਂ, ਤਾੜੀ ਵਾਲੀ ਗੱਲ ਤੇ ਤਾੜੀ ਮਾਰੋ, ਖੁਸ਼ੀ ਵਾ, ਖੁਸ਼ੀ ਦੇ ਵਿੱਚ ਭਾਵੇਂ ਨੱਚੋ, ਕੋਈ ਪ੍ਰੋਬਲਮ ਹੀ ਨਹੀਂ। ਆਪਾਂ ਨੱਚਦੇ ਆ ਨਾ ਜਦੋਂ ਖੁਸ਼ੀ ਹੁੰਦੀ ਆ, ਕੋਈ ਕਿਸੇ ਦਾ ਬਰਥਡੇ ਆ ਗਿਆ, ਕਿਸੇ ਦੀ ਵੈਡਿੰਗ ਆ ਗਈ, ਤਾਂ ਨੱਚਦੇ ਆ ਖੁਸ਼ੀ ਦੇ ਵਿੱਚ। ਨੰਬਰ ਹੀ ਸੋਹਣੇ ਆ ਜਾਣ ਤੇ ਭੰਗੜੇ ਆਪੇ ਹੀ ਪੈ ਜਾਂਦੇ ਆ, ਹਨਾ? ਘਰ ਦੇ ਵਿੱਚ ਕੋਈ ਚੀਜ਼ ਨਵੀਂ ਆ ਜਾਏ ਤਾਂ ਉੱਦਾਂ ਹੀ ਭੰਗੜੇ ਪੈਣ ਲੱਗ ਜਾਂਦੇ ਆ, ਭਾਵੇਂ ਢੋਲ ਨਾ ਵੀ ਵੱਜਦਾ ਹੋਵੇ। ਤਾਂ ਖੁਸ਼ੀ ਬੰਦੇ ਨੂੰ ਨਚਾਉਂਦੀ ਆ। ਕੋਈ ਨੱਚਣਾ ਕੋਈ ਮਾੜੀ ਗੱਲ ਨਹੀਂ ਆ, ਪਰ ਕੋਈ ਰੀਜ਼ਨ ਨਹੀਂ ਆ, ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਮੈਂ ਖੁਸ਼ ਆ ਕਿ ਦੁਖੀ ਆ, ਪਰ ਨੱਚ ਰਹੇ ਆ, ਤਾੜੀ ਮਾਰੀ ਜਾ ਰਹੇ ਆ, ਕਿਉਂਕਿ ਇੱਕ ਨੇ ਤਾੜੀ ਮਾਰੀ ਆ, ਦੂਜੇ ਨੇ ਉਹਨੂੰ ਸੁਣ ਕੇ ਮਾਰਤੀ, ਤੀਜੇ ਨੇ ਉਹਨੂੰ ਵੇਖ ਕੇ ਮਾਰਤੀ, ਚੌਥੇ ਨੇ ਕਿਹਾ ਅੱਛਾ ਇਦਾਂ ਹੀ ਪ੍ਰਾਰਥਨਾ ਹੁੰਦੀ ਹੋਣੀ, ਚਲੋ ਜੀ ਸਾਰੇ ਲੱਗੇ ਹੋਏ ਤਾੜੀ ਮਾਰਨ, ਪਤਾ ਕਿਸੇ ਨੂੰ ਨਹੀਂ। ਇਹ ਪ੍ਰੇਅਰ ਨਹੀਂ ਆ। ਪ੍ਰਾਰਥਨਾ ਆ ਪਰਮੇਸ਼ਵਰ ਦੇ ਨਾਲ ਗੱਲਾਂ ਕਰਨਾ। ਤੁਸੀਂ ਗੱਲ ਕਰਨੀ ਆ ਪਰਮੇਸ਼ਵਰ ਦੇ ਨਾਲ, ਐਨ ਸ਼ਾਂਤੀ ਵਿੱਚ ਬੈਠ ਕੇ, ਆਨੰਦ ਵਿੱਚ ਬੈਠ ਕੇ, ਆਰਾਮ ਨਾਲ ਬੈਠ ਕੇ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ, ਰੂਬਰੂ ਸਮਝ ਕੇ, ਉਹ ਕਿਤੇ ਦੂਰ ਨਹੀਂ ਆ। ਕਿਉਂਕਿ ਦਾਊਦ ਕਹਿੰਦਾ ਜੇ ਮੈਂ ਪਤਾਲ 'ਚ ਜਾਵਾਂ ਤੇ ਤੂੰ ਉੱਥੇ ਵੀ ਮੈਨੂੰ ਲੱਭ ਲੈਣਾ ਆ। ਇਹਦਾ ਮਤਲਬ ਉਹਦੀ ਪ੍ਰੈਜ਼ੈਂਸ ਉੱਥੇ ਵੀ ਆ। ਜੇ ਮੈਂ ਸਮੁੰਦਰੋਂ ਪਾਰ ਚੱਲ ਜਾਵਾਂ ਖੰਭ ਲਾ ਕੇ, ਕਹਿੰਦਾ ਤੈਂ ਉੱਥੋਂ ਵੀ ਮੈਨੂੰ ਲੱਭ ਲੈਣਾ ਆ, ਤੇਰਾ ਹੱਥ ਕਹਿੰਦਾ ਉੱਥੋਂ ਵੀ ਮੈਨੂੰ ਲੱਭ ਲੈਂਦਾ ਆ। ਜੇ ਆਕਾਸ਼ਾਂ ਤੇ ਚੜ੍ਹ ਜਾਵਾਂ, ਕਹਿੰਦਾ ਉੱਥੇ ਵੀ ਤੇਰੀ ਹਜ਼ੂਰੀ ਆ। ਕਿੱਥੇ ਜਾਵਾਂ ਕਹਿੰਦਾ ਤੇਰੀ ਹਜ਼ੂਰੀ ਤੋਂ ਭੱਜ ਕੇ? ਦਾ ਮਤਲਬ ਕੀ ਆ ਕਿ ਜਿੱਥੇ ਵੀ ਆ ਮੈਂ ਉੱਥੇ ਤੇਰੀ ਪ੍ਰੈਜ਼ੈਂਸ ਹੈ। ਤੇ ਤੁਸੀਂ ਜਿੱਥੇ ਵੀ ਹੋ ਉੱਥੇ ਹੀ ਖੁਦਾ ਦੀ ਪ੍ਰੈਜ਼ੈਂਸ ਨੂੰ ਸਮਝ ਕੇ ਪ੍ਰਾਰਥਨਾ ਕਰੋ, ਔਰ ਉਹ ਜਿੰਦਾ ਆ ਇਹ ਚੇਤਾ ਜ਼ਰੂਰ ਰੱਖਿਆ ਕਰੋ। ਬਹੁਤ ਸਾਰੇ ਲੋਕ ਇਹੀ ਚੇਤਾ ਨਹੀਂ ਰੱਖਦੇ ਕਿ ਉਹ ਜਿੰਦਾ ਆ। ਉਹ ਉਹਨੂੰ ਇੱਕ ਆਬਜੈਕਟ ਸਮਝਦੇ ਆ, ਇੱਕ ਨਾਨ ਲਿਵਿੰਗ ਥਿੰਗ ਸਮਝਦੇ ਆ, ਨਿਰਜੀਵ ਚੀਜ਼, ਇੱਕ ਵਸਤੂ ਸਮਝਦੇ ਆ ਉਹਨੂੰ। ਤੇ ਉਹ ਲੱਗੇ ਹੋਏ ਆ ਕਿ ਕੁਝ ਵੀ ਚੱਲਣ ਦੋ ਜੀ, ਜਿੱਦਾਂ ਇਹਨੂੰ ਤੇ ਕੁਝ ਪਤਾ ਹੀ ਨਹੀਂ ਯਾਰ, ਖੁਸ਼ ਹੋ ਰਹੇ ਕਿ ਅਸੀਂ ਪ੍ਰਾਰਥਨਾ ਕਰ ਰਹੇ ਹਾਂ। That's why ਉਹਨਾਂ ਦੀ ਪ੍ਰਾਰਥਨਾ ਕਦੀ ਉੱਤਰ ਨਹੀਂ ਲੈ ਕੇ ਆਉਂਦੀ। ਪ੍ਰਾਰਥਨਾ ਕਰੋ ਕਿ ਤੁਹਾਨੂੰ ਮਹਿਸੂਸ ਹੋਵੇ ਕਿ ਅੱਜ ਨਾ ਮੈਂ ਆਪਣੇ ਦਿਲ ਦੀ ਗੱਲ ਪਰਮੇਸ਼ਰ ਨੂੰ ਦੱਸ ਦਿੱਤੀ। ਘਰ ਵਾਲੇ ਦੀ ਸ਼ਿਕਾਇਤ ਵੀ ਲਾਉਣੀ ਆ ਨਾ ਤੇ ਲਾਓ, ਨੋ ਪ੍ਰੋਬਲਮ। ਆਫਟਰ ਆਲ ਤੁਸੀਂ ਉਹਦੇ ਹਜ਼ੂਰੀ 'ਚ ਬੈਠੇ ਆ ਜਿਹੜਾ ਸਾਰੇ ਮਸਲੇ ਹੱਲ ਕਰਨ ਦੀ ਤਾਕਤ ਰੱਖਦਾ ਆ। ਤੇ ਆਪਣੇ ਬਾਇਓਲੋਜੀਕਲ ਫਾਦਰ ਨੂੰ ਦੱਸਣ ਤੋਂ ਪਹਿਲਾਂ ਚੰਗਾ ਆ ਕਿ ਤੁਸੀਂ ਖੁਦਾ ਦੇ ਅੱਗੇ ਉਸ ਕੰਪਲੇਨ ਨੂੰ ਲੈ ਕੇ ਬੈਠੋ, ਖੁਦਾ ਨੂੰ ਦੱਸੋ, ਪਰ ਐਨ ਇਦਾਂ ਦੱਸੋ ਜਿੱਦਾਂ ਤੁਸੀਂ ਆਪਣੇ ਪੇਰੈਂਟਸ ਨੂੰ ਦੱਸਦੇ ਆ, ਜਿੱਦਾਂ ਆਪਣੇ ਭਰਾ ਨੂੰ ਦੱਸਦੇ ਹੋਵੋ, ਜਿੱਦਾਂ ਤੁਸੀਂ ਆਪਣੇ ਪਿਤਾ ਨੂੰ ਦੱਸ ਰਹੇ ਹੋਵੋ, ਜਿੱਦਾਂ ਆਪਣੀ ਬੈਸਟ ਫਰੈਂਡ ਨੂੰ ਤੁਸੀਂ ਕੁਝ ਦੱਸ ਰਹੇ ਹੋਵੋ, ਇੱਦਾਂ ਸ਼ੇਅਰ ਕਰੋ ਉਹਦੇ ਨਾਲ। ਔਰ ਜਦੋਂ ਦੋ ਸਹੇਲੀਆਂ ਮਿਲਣ ਜਾਂ ਦੋ ਮਿੱਤਰ ਜਦੋਂ ਮਿਲਣ, ਜਾਂ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਆ, ਭੂਆ ਨੂੰ, ਮਾਮੇ ਨੂੰ, ਜਿਹਨੂੰ ਵੀ, ਜਦੋਂ ਤੁਸੀਂ ਮਿਲਦੇ ਤਾਂ ਕਦੀ ਤੁਹਾਨੂੰ ਟਾਈਮ ਲੱਗਾ ਕਿ ਟਾਈਮ ਬੀਤਣ ਹੀ ਨਹੀਂ ਡਿਆ, ਕਦੋਂ ਦੇ ਬੈਠੇ ਆ, ਹੁਣ ਹੋਰ ਕਿਹੜੀ ਗੱਲ ਕਰੀਏ, ਕਦੀ ਹੋਇਆ? ਉਦੋਂ ਤਾਂ ਲੱਗਦਾ ਟਾਈਮ ਜੀ ਕਰਦਾ ਉੱਠੀਏ ਹੀ ਨਾ, ਬੈਠੇ ਰਹੀਏ, ਗੱਲਾਂ ਕਰੀ ਜਾਈਏ, ਇਹ ਦਿਨ ਮੁੱਕੇ ਨਾ, ਇਹ ਰਾਤ ਨਾ ਮੁੱਕੇ। ਉਦੋਂ ਤਾਂ ਚਾਅ ਚੜ੍ਹੇ ਹੁੰਦੇ ਆ।
ਵੀ ਹੋਰ ਗੱਲਾਂ ਕਰ ਲਈਏ, ਤਾਂ ਗੋਡ ਨੂੰ ਆਪਣਾ ਬੈਸਟ ਫਰੈਂਡ ਬਣਾ ਲਓ। ਔਰ ਉਹਦੇ ਨਾਲੋਂ ਬੈਸਟ ਫਰੈਂਡ ਮਿਲਣਾ ਨਹੀਂ ਇਸ ਪੂਰੇ ਬ੍ਰਹਿਮੰਡ ਦੇ ਵਿੱਚ। ਤੁਹਾਡੇ ਬਣਾਏ ਹੋਏ ਬੈਸਟ ਫਰੈਂਡ ਜਿਹੜੇ ਬਾਇਓਲੋਜੀਕਲ ਆ ਨਾ, ਉਹ ਤੁਹਾਡੀਆਂ ਗੱਲਾਂ ਸੁਣ ਕੇ ਹੋ ਸਕਦਾ ਕਿਸੇ ਸਮੇਂ ਤੁਹਾਨੂੰ ਬਲੈਕਮੇਲ ਕਰਨ ਕਿ ਜੇ ਤੂੰ ਮੇਰਾ ਕੰਮ ਨਾ ਕੀਤਾ ਹਨਾ, ਮੈਂ ਤੇਰੀ ਆਹ ਵਾਲੀ ਗੱਲ ਤੇਰੇ ਘਰਦਿਆਂ ਨੂੰ ਦੱਸ ਦੇਣੀ, ਸਰ ਨੂੰ ਦੱਸ ਦੇਣਾ, ਮੈਡਮ ਨੂੰ ਦੱਸ ਦੇਣਾ, ਤੈਨੂੰ ਨੌਕਰੀ ਤੋਂ ਕਢਾ ਦੂੰਗਾ, ਤੇਰੇ ਚਿੱਠੇ ਛਾਪ ਦੂੰਗਾ, ਤੇਰੀ ਕਾਲ ਰਿਕਾਰਡਿੰਗ ਮੈਂ ਲੀਕ ਕਰ ਦੂੰਗਾ। ਹੋ ਸਕਦਾ ਉਹ ਮਤਲਬ ਪ੍ਰਸਤ ਹੋ ਜਾਣ, ਪਰ ਮੇਰਾ ਖੁਦਾ ਮਤਲਬ ਪ੍ਰਸਤ ਨਹੀਂ ਆ। ਉਹ ਤੁਹਾਡੇ ਹਰ ਭੇਤ ਨੂੰ ਆਪਣੇ ਅੰਦਰ ਰੱਖਦਾ ਆ। ਜੋ ਤੁਸੀਂ ਉਹਨੂੰ ਦੱਸ ਦਿੱਤਾ ਨਾ, ਉਹ ਸਿਰਫ ਤੁਹਾਡਾ ਤੇ ਉਹਦਾ ਆ। ਔਰ ਜਦੋਂ ਤੁਸੀਂ ਦੱਸਣ ਦੇ ਬਾਅਦ 'ਚ ਉਹਨੂੰ ਕਹੋਗੇ ਨਾ, ਮੈਂ ਇਸ ਪ੍ਰੋਬਲਮ ਵਿੱਚ ਆ, ਤਾਂ ਪਲੀਜ਼ ਮੇਰੀ ਹੈਲਪ ਕਰੋ, ਤੁਸੀਂ ਦੇਖਿਓ ਉਹ ਤੁਹਾਡੀ ਹਰ ਹਾਲ ਵਿੱਚ ਮਦਦ ਕਰੇਗਾ। ਇਹ ਕਦੋਂ ਹੋਏਗਾ? ਜਦੋਂ ਰੈਗੂਲਰ ਪ੍ਰੇਅਰਸ ਦੇ ਵਿੱਚ ਹੋਵੋਗੇ, ਜਦੋਂ ਰੋਜ਼-ਰੋਜ਼ ਪ੍ਰਾਰਥਨਾ ਕਰੋਗੇ, ਆਨੰਦ ਦੇ ਵਿੱਚ ਭਰਪੂਰ ਹੋ ਕੇ ਪ੍ਰਾਰਥਨਾ ਕਰੋਗੇ, ਫਾਰਮੈਲਿਟੀ ਸਮਝ ਕੇ ਨਹੀਂ, ਦੁਖੀ ਹੋ ਕੇ ਨਹੀਂ, ਖੱਪੇ ਟੁੱਟੇ ਨਹੀਂ, ਵੀ ਭੈਣ ਨੇ ਕਿਹਾ ਸੀਗਾ ਵੀ ਰੋਜ਼ ਪ੍ਰਾਰਥਨਾ ਕਰਨੀ, ਲੈ ਲਓ 6 ਮਹੀਨਿਆਂ ਦਾ ਗਲ 'ਚ ਫਾਹ ਪਾ ਕੇ ਰੱਖਤਾ, ਹੁਣ 6 ਮਹੀਨੇ ਛੁੱਟ ਨਹੀਂ ਸਕਦੇ, ਕੀ ਕਰੀਏ, ਇਹ ਨਾ ਹੋਵੇ ਪਾਪ ਲੱਗ ਜਵੇ ਜੇ 6 ਮਹੀਨਿਆਂ ਵਾਲੀ ਸਹੁੰ ਤੋੜ ਦਿੱਤੀ। ਮੈਂ ਕਿਸੇ ਨੂੰ ਸਹੁੰ ਨਹੀਂ ਪਾਈ, ਮੇਰੇ ਵੱਲੋਂ ਕਰੋ ਨਾ ਕਰੋ, ਮੌਜਾਂ ਕਰੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ। ਤੁਹਾਡੀਆਂ ਲਾਟਰੀਆਂ ਨਿਕਲਣਗੀਆਂ, ਮੈਨੂੰ ਕਹਿਣ ਪੁੱਛਣਾ ਹੈ? ਏਸੀ ਲਵਾਓਗੇ ਤੁਸੀਂ, ਠੰਡੇ ਥਾਂ ਬੈਠੋਗੇ, ਤੁਹਾਡੇ ਮਸਲੇ ਹੱਲ ਹੋਣਗੇ, ਫੇਰ ਕਹਿਣ ਚੇਤੇ ਕਰਨਾ। ਹਾਂ, ਨਾ ਹੋਏ ਤੇ ਚੇਤੇ ਕਰਨਾ, ਉਦਣ ਕਹਿੰਦੀ ਸੀ ਸਟੇਜ ਤੇ ਚੈਲੰਜ ਆ। ਤਾਂ ਮਰਜ਼ੀ ਤੁਹਾਡੀ ਆ, ਇਹ ਤੁਹਾਡੀ ਪ੍ਰਾਈਵੇਟ ਰਿਲੇਸ਼ਨਸ਼ਿਪ ਆ ਪਰਮੇਸ਼ਵਰ ਦੇ ਨਾਲ ਕਿ ਤੁਸੀਂ ਕਿੱਦਾਂ ਦੀ ਬਿਲਡ ਕਰਨੀ ਆ।